ਹੈਲੋ ਜੀ, ਸਤਿ ਸ਼੍ਰੀ ਅਕਾਲ। ਮੇਰੇ ਚੈਨਲ 'ਤੇ ਤੁਹਾਡਾ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ? ਮੈਂ ਠੀਕ ਹਾਂ, ਉਮੀਦ ਤੁਸੀਂ ਵੀ ਸਾਰੇ ਠੀਕ ਠਾਕ ਵਧੀਆ ਹੋਗੇ, ਆਪੋ ਆਪਣੇ ਘਰਾਂ ਦੇ ਵਿੱਚ ਤੰਦਰੁਸਤ ਹੋਗੇ, ਖੁਸ਼ ਹੋਗੇ, ਖੁਸ਼ਹਾਲ ਹੋਗੇ। ਬਸ ਇਹ ਵੀਡੀਓ ਵਾ ਮੰਗਲਵਾਰ ਦੀ, ਬਾਰਾਂ ਤਰੀਕ ਦੀ। ਬੱਚੇ ਗਏ ਆ ਸਕੂਲ ਤੇ ਬਸ ਇੱਥੇ ਬੱਚਿਆਂ ਨੂੰ ਸਕੂਲ ਭੇਜ ਭੂਜ ਕੇ ਤੇ ਆਪਾਂ ਕੱਪੜੇ ਵੀ ਮਸ਼ੀਨ 'ਚ ਪਾ ਤੇ ਆ, ਲਾਈਟ ਆਂਦੇ ਹੀ ਚੱਲ ਜਾਣੀ ਆ ਮਤਲਬ ਨੌ ਵਜੇ। ਤੇ ਆਪ ਬੱਚੇ ਤੋਰ ਕੇ ਤੇ ਆਪਾਂ ਜਿਹੜਾ ਇੱਥੇ ਬਿਸਤਰੇ ਚੁੱਕਣ ਡਏ ਸੀਗੇ, ਕੰਬਲ ਕੁੰਬਲ ਤਹਿ ਲਾਉਣ ਡਏ ਸੀਗੇ, ਉਹ ਚੁੱਕਿਆ। ਉਸ ਤੋਂ ਬਾਅਦ ਮੈਂ ਬੈੱਡ ਸ਼ੀਟ ਜਿਹੜੀ ਚੇਂਜ ਕਰਨੀ ਸੀਗੀ। ਮੈਂ ਕਿਹਾ ਚੱਲ ਨਾ ਕਾਫੀ ਦਿਨ ਹੋ ਗਏ ਇਹਨੂੰ ਵਿਛੀ ਨੂੰ ਤੇ ਹੁਣ ਚੇਂਜ ਕਰ ਦਿੰਦੇ ਹਾਂ। ਫਿਰ ਬਸ ਇੱਥੇ ਮੰਜਾ ਮੰਜਾ ਚੁੱਕ ਕੇ ਤੇ ਆਪਾਂ ਬੈੱਡ ਸ਼ੀਟ ਜਿਹੜੀ ਉਹ ਚੇਂਜ ਕਰਤੀ ਸੀਗੀ। ਜਿਹੜੇ ਰੂਮ ਦੀ ਕੀਤੀ, ਨਾਲ ਡਰਾਇੰਗ ਰੂਮ ਵਾਲਾ ਜਿਹੜਾ ਬੈੱਡ ਉਹਦੀ ਕੀਤੀ। ਬਾਕੀ ਆਪਾਂ ਖਲਾਰਾ ਖਲੂਰਾ ਜੋ ਕੱਪੜਿਆਂ ਦਾ ਸੀ ਅਤੇ ਥੋੜ੍ਹੇ ਬਹੁਤੇ ਜਿਹੜੇ ਮੋਟੇ ਕੱਪੜੇ ਆਪਾਂ ਥੋੜ੍ਹੇ ਬਹੁਤ ਸਾਂਭੇ, ਪੂਰੇ ਨਹੀਂ ਸਾਂਭੇ, ਮਤਲਬ ਜਿਹੜੇ ਜ਼ਿਆਦਾ ਭਾਰੇ ਸੂਟ, ਜ਼ਿਆਦਾ ਮੋਟੇ ਸੂਟ ਸੀ ਉਹ ਰੱਖ ਰੁੱਖ ਦਿੱਤੇ ਆ ਅਤੇ ਉਹ ਸਾਂਭੇ ਆ ਬਸ। ਬਾਕੀ ਨਹੀਂ ਆਪਾਂ ਕੋਈ ਵੀ ਮਤਲਬ ਕਿ ਕੱਪੜਾ ਛੇੜਿਆ। ਬਾਕੀ ਮੈਂ ਕਿਹਾ ਚੱਲ ਫੇਰ ਕਿਸੇ ਦਿਨ ਇਹ ਰੱਖ ਲਾਂਗੇ, ਆ ਹੋਲੀਆਂ ਤੋਂ ਬਾਅਦ ਰੱਖ ਰੁੱਖ ਦੇਵਾਂਗੇ। ਜਿਹੜੀਆਂ ਮਾੜੀਆਂ ਮੋਟੀਆਂ ਕੋਟੀਆਂ ਵੀ ਰੱਖੀਆਂ ਵਾ ਜੇ ਬਾਹਰ ਅਤੇ ਸੂਟ ਵੀ ਆ ਨੋਰਮਲ ਜੇ, ਹੁਣ ਲਾਈਨਿੰਗ ਵਾਲੇ ਪਾ ਪੂ ਲਈਦੇ ਆ ਅਤੇ ਬਾਕੀ ਬੱਚਿਆਂ ਦੇ ਕੱਪੜੇ ਬਾਹਰ ਵਾ ਅਤੇ ਇੱਕ ਦੋ ਕੋਟੀ, ਇੱਕ ਦੋ ਸ਼ੋਲ ਇਸ ਤਰ੍ਹਾਂ ਰੱਖੇ ਆ ਬਾਹਰ। ਬਸ ਇੱਥੇ ਇਹੀ ਮੈਂ ਬੈੱਡ ਸ਼ੀਟ ਲੱਗੀ ਸੀਗੀ ਕੱਢਣ, ਬੈੱਡ 'ਚੋਂ ਕੱਢ ਕੇ ਅਤੇ ਫਿਰ ਮੈਂ ਬੈੱਡ ਸ਼ੀਟ ਜਿਹੜੀ ਵਿਛਾ ਦਿੰਦੀ ਬੈੱਡ 'ਤੇ। ਮੈਂ ਨਾ ਕੱਪੜੇ ਕੁੱਪੜੇ ਰੱਖਣ ਡਈ ਸੀਗੀ, ਮੈਂ ਤਹਿ ਲਾਉਣ ਵਾਲੇ ਕਾਫੀ ਕੁਝ ਤਹਿ ਲਾ ਕੇ ਉੱਧਰ ਰੱਖੇ, ਕੁਝ ਨਾ ਇੱਥੇ ਬਸ ਮੈਂ ਰੱਖਣ ਡਈ ਕਿ ਇਹਨਾਂ ਨੂੰ ਪਾ ਕੇ ਨਾ ਪੋਲੀਥੀਨ 'ਚ, ਸੂਟ ਜ਼ਿਆਦਾ ਮੋਟੇ ਹੀ ਇਹ ਹੁਣ ਪੈਂਦੇ ਨਹੀਂ, ਇਹਨਾਂ ਨੂੰ ਮੈਂ ਰੱਖ ਰੁੱਖ ਦਿੰਦੀ ਹਾਂ। ਅਤੇ ਬਸ ਉਸ ਤਰ੍ਹਾਂ ਤਾਂ ਅਸੀਂ ਅੱਜ ਬੁੱਕਾਂ ਲੈਣ ਜਾਣਾ ਸੀ ਬੱਚਿਆਂ ਦੀਆਂ ਅਤੇ ਫਿਰ ਇਹਨਾਂ ਦਾ ਫੋਨ ਆ ਗਿਆ ਕਿ ਘਰੇ ਕੋਈ ਗੈਸਟ ਆਉਣ ਡਏ ਆ। ਬਸ ਇੱਥੇ ਮਨਮੀਤ ਦੇ ਪਾਪਾ ਦੀ ਭੂਆ ਨੇ ਆਉਣਾ ਸੀ ਅਤੇ ਉਹਨਾਂ ਦਾ ਫੋਨ ਆਇਆ ਸੀ ਅਤੇ ਉਹਨਾਂ ਨੇ ਕਿਹਾ ਸੀ ਕਿ ਭੂਆ ਜੀ ਆਉਣ ਡਏ ਆ। ਅਤੇ ਬਸ ਇੱਥੇ ਫਿਰ ਮੈਂ ਕਿਹਾ ਮੈਂ ਫਟਾਫਟ ਕੰਮ ਜਿਹੜਾ ਕਰ ਲਾਂ। ਅੱਜ ਕੱਪੜੇ ਵੀ ਮੈਂ ਟਾਈਮ ਨਾਲ ਧੋ ਲਏ ਸੀਗੇ, ਸਵੇਰੇ ਕਰ ਲਿਆ ਕੱਪੜਿਆਂ ਕੁੱਪੜਿਆਂ ਦਾ ਵੀ ਕਿ ਲਾਈਟ ਆਂਦੇ ਚੱਲ ਜਾਣੀ ਹੈ ਨੌ ਵਜੇ, ਪਰ ਗਈ ਨਹੀਂ ਅਜੇ ਤੱਕ। ਇੱਕ ਦੋ ਵਾਰੀ ਗਈ ਵਿੱਚੋਂ ਜਾ ਕੇ ਅਤੇ ਆ ਗਈ ਆ। ਅਤੇ ਮੈਂ ਵੀ ਨਹਾ ਨੂਹ ਲਿਆ ਸੀਗਾ ਸਵੇਰੇ ਸਵੇਰੇ ਹੀ, ਕਿਉਂਕਿ ਗਰਮ ਪਾਣੀ ਹੈਗਾ ਸੀ ਉਦੋਂ ਕਿ ਨਹਾ ਲਿਆ ਮੈਂ ਕੱਪੜੇ ਧੋ ਧੂ ਕੇ ਅਤੇ ਬਾਕੀ ਅੰਦਰਾਂ ਦਾ ਰਹਿੰਦਾ ਸੀ ਅਜੇ, ਕੱਪੜੇ ਸਾਂਭਣ ਡਈ ਸੀਗੀ। ਇੱਥੇ ਮੈਨੂੰ ਇਹ ਕਿ ਮੈਂ ਉਹਨਾਂ ਦੇ ਉੱਧਰ ਨੂੰ ਖਲਾਰਾ ਖਲੂਰਾ ਜਿਹੜਾ ਚੁੱਕ ਲਾਂ। ਕਾਫੀ ਕੱਪੜੇ ਬੜੇ ਸੀਗੇ ਤੈਅ ਤੂਹ ਲਾਉਣ ਵਾਲੇ ਸਾਰੇ, ਮਤਲਬ ਸੂਟ ਫਿਰ ਮੈਂ ਪਾ ਕੇ ਰੱਖ ਰੁੱਖ ਕੇ ਉਸ ਤੋਂ ਬਾਅਦ ਮੈਂ ਜਿਹੜਾ ਝਾੜੂ ਪੋਚਾ ਕੀਤਾ, ਮਤਲਬ ਪੋਚਾ ਪੂਚਾ ਲਾਇਆ, ਡਸਟਿੰਗ ਕੀਤੀ ਥੋੜ੍ਹੀ ਬਹੁਤ ਬੈੱਡ ਬੁੱਡ 'ਤੇ ਹੈ ਨਾ, ਕਿ ਬੈੱਡ ਸ਼ੀਟ ਚਲੋ ਮੈਂ ਸਵੇਰੇ ਸਵੇਰੇ ਚੇਂਜ ਕਰ ਲਈਆਂ ਸੀਗੀਆਂ, ਜਿਹੜੀਆਂ ਹੈਗੀਆਂ ਸੀਗੀਆਂ ਦੋ ਬੈੱਡਾਂ ਦੀਆਂ ਬੈੱਡ ਸ਼ੀਟਾਂ ਚੇਂਜ ਕਰ ਲਈਆਂ ਸੀਗੀਆਂ। ਅਤੇ ਬਾਕੀ ਮਾੜੇ ਮੋਟੇ ਆਪਾਂ ਇਸ ਤਰ੍ਹਾਂ ਮੈਂ ਜਿਹੜੇ ਕੱਪੜੇ ਬੈੱਡ ਦੇ ਵਿੱਚ ਰੱਖਤੇ ਸੀ, ਕੁਝ ਬੱਚਿਆਂ ਦੀਆਂ ਜੈਕਟਾਂ ਜੂਕਟਾਂ ਸੀ, ਅਜੇ ਮੈਂ ਮਤਲਬ ਉਸ ਤਰ੍ਹਾਂ ਹੀ ਰੱਖਤੇ ਇੱਕ ਪੋਲੀਥੀਨ 'ਚ ਪਾ ਕੇ, ਅਤੇ ਬਾਕੀ ਆਪਾਂ ਮੈਂ ਮੁੜ ਕੇ ਇੱਕ ਸਾਈਡ 'ਤੇ ਰੱਖੂੰਗੀ ਨਾ ਸਾਰੇ, ਸਾਰਾ ਕੁਛ ਮਤਲਬ ਕਰਕੇ ਸਾਈਡ ਮਤਲਬ ਸੈੱਟ ਕਰ ਕਰਕੇ ਸੋਹਣੇ ਬੜੇ ਰੱਖੂੰਗੀ। ਅਜੇ ਤਾਂ ਬਸ ਇਸ ਤਰ੍ਹਾਂ ਹੀ ਕਿ ਚੱਲ ਕਿ ਕੱਪੜੇ ਦਾ ਨਾ ਬਾਹਰ ਖਲਾਰਾ ਵੀ ਬੜਾ ਵਾ, ਬਹੁਤ ਖਲਾਰਾ। ਕੁਝ ਬੱਚਿਆਂ ਦੇ ਆ ਮੋਟੇ ਸੂਟ ਸੀਗੇ, ਇਹ ਵੀ ਫਿਰ ਮੈਂ ਨਾ ਡੱਬਿਆਂ 'ਚ ਰੱਖ ਰੱਖ ਕੇ ਰੱਖਤੇ ਆ ਵਿੱਚ। ਮੈਂ ਜਿੱਦਣ ਪਾਉਣੇ ਹੋਣਗੇ, ਜੇ ਲੋੜ ਪਊਗੀ ਤਾਂ ਫਿਰ ਆਪਾਂ ਕੱਢ ਲਾਂਗੇ ਬੈੱਡ 'ਚੋਂ ਹੀ। ਕੁਝ ਆਵੇ ਮੈਂ ਜ਼ਿਆਦਾ ਜਿਹੜੇ ਮਤਲਬ ਥੋੜ੍ਹੇ ਆਉਣ ਜਾਣ ਵਾਲੇ ਜਿਸ ਤਰ੍ਹਾਂ, ਉਹ ਸਾਰੇ ਮੈਂ ਬੈੱਡ ਬੁੱਡ 'ਚ ਹੀ ਰੱਖਦੀ ਹੁੰਦੀ ਹਾਂ ਕਿ ਅਲਮਾਰੀ 'ਚ ਫਿਰ ਉਹ ਨਾ ਡੱਬਿਆਂ 'ਚ ਡਿੱਗ ਜਾਂਦੇ, ਫਿਰ ਉਹਨਾਂ ਡੱਬਿਆਂ 'ਚ ਪਾ ਪਾ ਕੇ ਅਤੇ ਬੈੱਡ 'ਚ ਜਿਹੜੇ ਰੱਖ ਦਿੰਦੀ ਹਾਂ ਕਿ ਮੈਂ ਉਹਨਾਂ ਦੇ ਆਉਂਦਿਆਂ ਨੂੰ ਕੱਪੜੇ ਜਿਹੜੇ ਸਾਂਭ ਲਾਂ। ਪਹਿਲਾਂ ਨਾ ਮੈਂ ਤੈਅ ਲਾ ਕੇ ਰਾਤੀ ਸਾਰੇ ਜਦੋਂ ਧੋਤੇ ਉਦੋਂ ਸਾਰੇ ਮੈਂ ਮਤਲਬ ਤੈਅ ਲਾ ਲਾ ਕੇ ਨਾ ਸਾਰੇ ਕੁਰਸੀ 'ਤੇ ਰੱਖੇ ਇੱਕ ਸਾਈਡ 'ਤੇ ਕਿ ਚੱਲ ਇਸ ਤਰ੍ਹਾਂ ਰਹਿਣ ਦਿੰਦੇ, ਬਾਅਦ 'ਚੋਂ ਰੱਖ ਲਾਂਗੇ। ਫਿਰ ਮੁੜ ਕੇ ਜਦੋਂ ਪਤਾ ਲੱਗਣਾ ਕਿ ਪ੍ਰਾਹੁਣੇ ਆਉਣ ਡੇ, ਫਿਰ ਮੈਂ ਨਾ ਸਾਰੇ ਕੱਪੜੇ ਕੱਢ ਕੁੱਢ ਕੇ ਅਤੇ ਮੈਂ ਕਿਹਾ ਨਹੀਂ ਬੁਰੇ ਜਿਹੇ ਲੱਗਦੇ ਆ, ਕਿ ਫਿਰ ਮੈਂ ਕਿਹਾ ਬੈੱਡ ਦੇ ਵਿੱਚ ਸੁੱਟ ਦਿੰਦੇ ਹਾਂ ਕਿ ਹੈ ਨਾ ਪੋਲੀਥੀਨ 'ਚ ਪਾ ਕੇ। ਅਤੇ ਮੈਂ ਬਸ ਇਹੀ ਸਾਂਭਣ ਸੁੱਤਣ ਡਈ ਕੱਪੜੇ। ਅਤੇ ਨਾਲੇ ਅੱਜ ਬੱਚੇ ਵੀ ਗਏ ਆ ਸਕੂਲ, ਫਿਰ ਜੇ ਬੱਚੇ ਘਰੇ ਹੋਣ ਫਿਰ ਬਹੁਤ ਔਖਾ ਲੱਗਦਾ ਵਾ, ਕਿਉਂਕਿ ਕਰਨ ਨਹੀਂ ਦਿੰਦੇ ਕੁਛ ਵੀ, ਗੁਰਫਤਿਹ ਕੁਛ ਨਹੀਂ ਕਰਨ ਦਿੰਦਾ ਵੀ, ਬਹੁਤ ਤੰਗ ਕਰਦਾ ਵਾ। ਅਤੇ ਬਾਕੀ ਹੁਣ ਬਸ ਉਸ ਤੋਂ ਬਾਅਦ ਆਪਾਂ ਕੱਪੜੇ ਕੀਤੇ। ਭੂਆ ਜੀ ਹੁਣੀ ਤਾਂ ਸਗੋਂ ਇੱਕ ਵਜੇ ਆਏ ਸੀਗੇ, ਉਹ ਕਾਫੀ ਲੇਟ ਹੋ ਗਏ ਅਤੇ ਆਪਾਂ ਕੰਮ ਕੁਮ ਕਰਕੇ ਅਤੇ ਬਾਰਾਂ ਵਜੇ ਤੱਕ ਪੂਰੇ ਜਿਹੜਾ ਫਰੀ ਹੋ ਗਏ ਸੀਗੇ। ਅਤੇ ਬਸ ਇਹ ਨਾ ਜਿਹੜਾ ਥੈਲਾ ਸੀ ਉੱਧਰਲੀ ਸਾਈਡ 'ਤੇ ਨਹੀਂ ਆਇਆ ਅਤੇ ਇਹ ਮੈਂ ਇੱਧਰਲੀ ਸਾਈਡ 'ਤੇ ਰੱਖਤਾ, ਦੂਸਰੀ ਸਾਈਡ 'ਤੇ। ਅਤੇ ਬਾਕੀ ਆਪਾਂ ਸੈੱਟ ਮੈਟ ਬਾਅਦ 'ਚੋਂ ਕਰਾਂਗੇ, ਕਿਉਂਕਿ ਜਦੋਂ ਸਾਰੇ ਕੱਪੜੇ ਰੱਖਾਂਗੇ, ਜੇ ਕੱਪੜੇ ਬਹੁਤ ਜ਼ਿਆਦਾ ਬਾਹਰ ਵਾ, ਜੇ ਕੁਛ ਨਹੀਂ ਅਸੀਂ ਰੱਖਿਆ, ਸਿਰਫ ਕਿ ਜ਼ਿਆਦਾ ਮੋਟੇ ਸੂਟ ਹੀ ਰੱਖੇ ਆ ਅਤੇ ਜ਼ਿਆਦੀਆਂ ਮੋਟੀਆਂ ਕੋਟੀਆਂ ਹੀ, ਬਾਕੀ ਸਭ ਕੁਛ ਸਾਡਾ ਮਤਲਬ ਬਾਹਰ ਰੱਖੇ ਅਸੀਂ ਕੱਪੜੇ। ਅਤੇ ਬਾਕੀ ਆਪਾਂ ਹੋਲੀਆਂ ਤੋਂ ਬਾਅਦ ਰੱਖਾਂਗੇ, ਅਜੇ ਮੌਸਮ। ਇੱਥੇ ਬਸ ਸਾਡੇ ਜਿਹੜੇ ਗੈਸਟ ਆ ਗਏ ਸੀਗੇ ਅਤੇ ਗੈਸਟ ਨੂੰ ਬਸ ਮੈਂ ਲੱਗੀ ਸੀਗੀ ਚਾਹ ਪਾਣੀ ਦੇਣ, ਮਤਲਬ ਕੋਲਡ ਡਰਿੰਕ ਪਿਆ ਤੀ।
ਹੂੰ
ਅਤੇ ਬਸ ਇੱਥੇ ਮੈਂ ਲੱਗੀ ਸਮੋਸੇ ਮੰਗਾਏ ਸੀ ਮਨਵੀਤ ਦੇ ਪਾਪਾ ਕੋਲ, ਲੈ ਆਏ ਸੀਗੇ ਅਤੇ ਸਮੋਸੇ ਕੱਢ ਕੇ ਸੌਸ ਸੂਸ 'ਤੇ ਮੈਂ ਸਮੋਸੇ ਖਵਾ ਦਈਏ ਪਹਿਲਾਂ।
ਹੂੰ
ਅਤੇ ਉਸ ਤੋਂ ਬਾਅਦ ਭੂਆ ਦੀ ਮੈਂ ਵੀਡੀਓ ਨਹੀਂ ਬਣਾਈ, ਮੈਂ ਕਿਹਾ ਕਈ ਚੰਗਾ ਮੰਨਦੇ, ਕਈ ਨਹੀਂ ਚੰਗਾ ਮੰਨਦੇ ਹੈ ਨਾ, ਕਿ ਐਵੇਂ ਚੰਗੇ ਜਿਹੇ ਨਹੀਂ ਲੱਗੀਦਾ, ਇਸ ਕਰਕੇ ਕੋਈ ਵੀ ਮਤਲਬ ਮੈਂ ਪ੍ਰਾਹੁਣਿਆਂ ਦੀ ਵੀਡੀਓ, ਇੱਕ ਦੋ ਹੋਰ ਪ੍ਰਾਹੁਣੇ ਸੀਗੇ, ਮਾਸੀ ਜੀ ਦੇ ਬੇਟੇ ਆਏ ਸੀ, ਉਹਨਾਂ ਦੀ ਵੀ ਨਹੀਂ ਬਣਾਈ, ਕਿਸੇ ਦੀ ਨਹੀਂ ਬਣਾਈ ਬਸ ਵੀਡੀਓ, ਮੈਂ ਕਿਹਾ ਰਹਿਣ ਦਿਓ ਹੈ ਨਾ, ਇਸ ਤਰ੍ਹਾਂ ਚੰਗੇ ਜਿਹੇ ਨਹੀਂ ਲੱਗੀਦਾ ਵੀ।
ਤੇ ਉਹਦੀ ਵੀ ਬਣਾਉਣੀ ਆ। ਅਗਾ ਪਰਾਂ ਲੈ ਜਾ ਇਹਨੂੰ।
ਕਿ ਉਹ ਕਹਿੰਦਾ ਸੀ ਕਿ ਨਹੀਂ ਭਾਬੀ ਮੇਰੀ ਨਾ ਬਣਾਈ ਵੀ, ਅਤੇ ਮੈਂ ਕਿਹਾ ਚੱਲ ਠੀਕ ਆ, ਨਹੀਂ ਬਣਾਉਂਦੀ।
ਉਹ ਫੋਟੋ ਫੋਟੋ ਖਿੱਚਦੇ ਆ।
ਮੈਂ ਸਗੋਂ ਉਹਨੂੰ ਛੇੜਨ ਡਈ, ਮੈਂ ਕਿਹਾ ਬਣਾ ਲਾ, ਕਹਿੰਦਾ ਨਹੀਂ।
ਇਹਨੇ ਲਿਆ ਫੋਨ ਨਹੀਂ ਵੇਖਿਆ ਇਹਦਾ।
ਮੈਂ ਕਿਹਾ ਨਹੀਂ ਨਹੀਂ ਭਰਾ, ਮੈਂ ਬਣਾਉਣੀ ਨਹੀਂ ਤੁਹਾਡੀ ਵੈਸੇ ਵੀ। ਅਤੇ ਬਸ ਉਹ ਹੀ ਅਤੇ ਭੂਆ ਜੀ ਹੁਣੀ ਦਾਦੀ ਪੋਤਰੀ ਆਈਆਂ ਸੀਗੀਆਂ।
ਨਹੀਂ ਮੈਂ ਮੈਂ ਨੀ ਬਣਾਉਣੀ। ਨਹੀਂ, ਉਹ ਮੁੰਡਾ ਆਇਆ ਨਾ ਲਾਗੇ ਤਾਂ।
ਇਹ ਇਹਨਾਂ ਨੂੰ ਤਾਂ ਵਾਹਵਾ ਵਿਚਾਰੀਆਂ ਨੂੰ ਇੱਕ ਹੀ ਵੱਜ ਗਿਆ ਸੀਗਾ, ਕਾਫੀ ਲੇਟ ਜਿਹੜੀਆਂ ਹੋ ਗਈਆਂ ਸੀ ਆਉਂਦੀਆਂ ਆਉਂਦੀਆਂ।
ਉਹ ਕੱਲਾ ਹੁੰਦਾ ਫਿਰ ਆਂਦਾ ਆਂਦਾ ਮੁੰਡਾ ਆਇਆ ਲਾਗੇ। ਨਹੀਂ ਨਹੀਂ, ਆਂਦਾ ਆਂਦਾ ਸੀ ਵੀਡੀਓ ਆਂਦਾ ਮੈਂ ਉਹਨੇ ਮੈਨੂੰ ਕੰਨ 'ਚ ਕਿਹਾ ਸੀ।
ਪੌਣੇ ਕੁ ਇੱਕ ਵਜੇ ਤੱਕ ਆਈਆਂ ਸੀਗੀਆਂ। ਚਾਹ ਪਾਣੀ ਪੀਂਦਿਆਂ ਨੂੰ ਮੁੜ ਕੇ ਚਾਹ ਚੂਹ ਪਿਆ ਕੇ ਅਤੇ ਆਪਾਂ ਮਤਲਬ ਨਾਲ ਹੀ ਰੱਖਤੀ ਸੀ ਦਾਲ ਸਬਜ਼ੀ। ਦਾਲ ਸਬਜ਼ੀ ਦੇ ਕੇ ਦਾਲ ਸਬਜ਼ੀ ਰੱਖ ਕੇ ਅਤੇ ਫਿਰ ਭੂਆ ਜੀ ਉਹਨਾਂ ਕੋਲ ਬੈਠ ਬੂਠ ਗਿਆ ਇਸ ਤਰ੍ਹਾਂ।
ਹੂੰ।
ਉਹਨਾਂ ਨੇ ਮਤਲਬ ਘਰ ਨਹੀਂ ਵੇਖਿਆ ਜਦੋਂ ਬਣਿਆ ਸੀਗਾ, ਅਤੇ ਘਰ ਘੁਰ ਸਾਰਾ ਘੁੰਮ ਫਿਰ ਕੇ ਵਿਖਾਇਆ, ਕਹਿੰਦੇ ਬਹੁਤ ਸੋਹਣਾ ਬਣ ਗਿਆ ਵਾ।
ਪੈਂਟ ਪੁੰਟ ਪਾ ਲਾ। ਤੇ ਫੋਟੋਆਂ ਫੋਟੋਆਂ ਖਿੱਚਣੀਆਂ।
ਅਤੇ ਬਸ ਉਹ ਮੁੜ ਕੇ ਰੋਟੀ ਪਾਣੀ ਖਾ ਕੇ ਗਏ, ਬੈਠੇ ਰਹੇ ਕਾਫੀ ਟਾਈਮ, ਗੱਲਾਂ ਬਾਤਾਂ ਮਾਰੀਆਂ, ਮਤਲਬ ਕਿ ਵਧੀਆ ਲੱਗਾ ਵਾ।
ਨੇ।
ਬਸ ਇੱਥੇ ਮੈਂ ਰੋਟੀ ਬਣਾਉਣ ਡਈ ਸੀਗੀ ਅਤੇ ਮਨਮੀਤ ਦੇ ਪਾਪਾ ਵੀ ਆ ਗਏ ਉਦੋਂ ਭੂਆ ਉਹਨਾਂ ਨਾਲ ਹੀ, ਅਤੇ ਚਾਹ ਪਾਣੀ ਪੀ ਕੇ ਅਤੇ ਚੱਲ ਗਏ ਸੀਗੇ, ਮੁੜ ਕੇ ਠਹਿਰ ਕੇ ਗਏ ਵੈਸੇ।
ਹੈਂ? ਇਹ ਤੇ ਮੈਨੂੰ ਹੀ ਗਾਲਾਂ ਲੱਗੀਆਂ।
ਅਤੇ ਬਸ ਇੱਥੇ ਮੈਂ ਮੈਂ ਰੋਟੀ ਜਿਹੜੀ ਲਾ ਦਾਂ, ਅਤੇ ਹੁਣ ਇਹ ਭੂਆ ਜੀ ਹੁਣੀ ਕਹਿੰਦੇ ਕਿ ਜਾਣਾ, ਮਤਲਬ ਚਾਰ ਕੁ ਵਜੇ ਗਏ ਉਹ, ਸਵਾ ਕੁ ਚਾਰ ਵਜੇ ਚਾਹ ਬਣਾਈ ਰੋਟੀ ਖਵਾਉਣ ਤੋਂ ਬਾਅਦ, ਅਤੇ ਬਸ ਦਾਲ ਬਣਾ ਲਈ ਸੀ ਰੋਟੀ ਨਾਲ ਮੈਂ, ਅਤੇ ਦਾਲ ਅਤੇ ਨਾਲ ਪਨੀਰ ਦੀ ਭੁਰਜੀ ਬਣਾ ਲਈ ਸੀ ਆਪਾਂ। ਅਤੇ ਚੌਲ ਪੁੱਛੇ ਅਤੇ ਚੌਲ ਨਹੀਂ ਆਂਦੇ ਖਾਣੇ ਵੀ, ਚੌਲ ਰਹਿਣ ਦੇ, ਹੁਣ ਫੁਲਕੇ ਲਾ ਲਾ। ਬਸ ਆਪਾਂ ਇੱਥੇ ਫੁਲਕਾ ਪਾਣੀ ਇਹਨਾਂ ਨੂੰ ਛਕਾ ਕੇ ਉਸ ਤੋਂ ਬਾਅਦ ਇਹਨਾਂ ਨੂੰ ਚਾਹ ਬਣਾ ਕੇ ਦਿੱਤੀ। ਚਾਹ ਬਣਾ ਕੇ ਅਤੇ ਫਿਰ ਮਨਮੀਤ ਦੇ ਪਾਪਾ ਰਹੀ ਫਿਰ ਛੱਡ ਆਏ ਸੀਗੇ, ਕਿਤੇ ਚੱਲ ਚੜ੍ਹਾ ਆਉਣਾ ਵਾ ਭੂਆ ਨੂੰ, ਕਿ ਅੱਗੇ ਆਉਂਦਿਆਂ ਫਿਰ ਇਹ ਨਾ ਤੁਰ ਕੇ ਆਏ, ਅੱਡਾ ਕਾਫੀ ਸਾਨੂੰ ਪੈ ਜਾਂਦਾ, ਮਤਲਬ ਰਈਓਂ ਫਿਰ ਆਟੋ 'ਤੇ ਅਤੇ ਗਾੜੀ ਅੱਡੇ ਵਾਲੇ ਅੱਡਾ ਕਾਫੀ ਜਿਹੜਾ ਪੈ ਜਾਂਦਾ। ਤੁਰ ਕੇ ਆਈਆਂ ਸੀਗੀਆਂ, ਨਾਲ ਉਹਨਾਂ ਦੀ ਪੋਤਰੀ ਭੂਆ ਦੀ, ਅਤੇ ਉਹ ਵਿਚਾਰੀ ਨਿਆਣੀ ਤੁਰ ਕੇ ਨਾਲ ਗਏ ਦੋ ਕੁ ਵਾਰੀ। ਉਹਨਾਂ ਕੋਲ ਫੋਨ ਨਹੀਂ ਸੀ ਅਤੇ ਨਾ ਹੀ ਉਹਨਾਂ ਨੇ ਕੀਤਾ ਵਾ ਭੂਆ ਹੋਣਾ, ਅਤੇ ਇਹ ਸਗੋਂ ਦੋ ਘਰੀ ਗਏ ਅਤੇ ਇਹਨਾਂ ਨੂੰ ਲੱਭੇ ਲੱਭੇ ਨਹੀਂ ਕਿਤੇ, ਅਤੇ ਉਹ ਤੁਰਦੀਆਂ ਤੁਰਦੀਆਂ ਆਪੇ ਵਿਚਾਰੀਆਂ ਆ ਗਈਆਂ ਭੂਆ ਹੋਣੀ। ਅਤੇ ਬਸ ਇੱਥੇ ਮੈਂ ਫੁਲਕੇ ਬਣਾ ਕੇ ਅਤੇ ਇਹਨਾਂ ਨੂੰ ਖਵਾ ਕੇ ਉਸ ਤੋਂ ਬਾਅਦ ਬਣਾ ਕੇ ਦਿੱਤੀ ਸੀ ਚਾਹ।
ਹੂੰ।
ਜਾਣ ਲੱਗੀ ਫਿਰ ਚਾਹ, ਮੈਂ ਕਿਹਾ ਚੱਲ ਘੁੱਟ ਘੁੱਟ ਪੀ ਲਓ ਥੋੜ੍ਹੀ ਥੋੜ੍ਹੀ ਚਾਹ, ਅਤੇ ਕਹਿੰਦੇ ਚੱਲ ਬਣਾ ਲਾ, ਕਿ ਸਵਾ ਕੁ ਚਾਰ ਚੱਲ ਗਏ। ਉਸ ਤੋਂ ਬਾਅਦ ਆਪਾਂ ਸਾਰਾ ਕੰਮ ਧੰਦਾ ਨਿਬੇੜ ਕੇ, ਭਾਂਡੇ ਭੂੰਡੇ ਸਾਫ਼ ਕਰਕੇ, ਅਤੇ ਮੈਂ ਵੀ ਮੁੜ ਕੇ ਡੇਰੇ ਚੱਲ ਗਈ ਸੀ, ਲਾਗੋਂ ਦੀਦੀ ਹੋਣਾ ਜਾਣਾ ਸੀ, ਉਹਨਾਂ ਦੇ ਨਾਲ ਹੀ ਚੱਲ ਗਈ ਸੀਗੀ। ਅਤੇ ਬੱਚੇ ਮੁੜ ਕੇ ਸਕੂਲੋਂ ਆ ਗਏ ਤਿੰਨ ਕੁ ਵਜੇ, ਉਹ ਲੇਟ ਗਈਆਂ ਸੀਗੀਆਂ, ਅਤੇ ਕਾਫੀ ਟਾਈਮ ਗੁਰਫਤਿਹ ਹੋਣੀ, ਮਨਮੀਤ ਹੋਣੀ ਉਹਨਾਂ ਦੀ ਬੇਟੀ ਨਾਲ ਮਤਲਬ ਖੇਡਦੇ ਰਹੇ, ਭੂਆ ਦੀ ਪੋਤਰੀ ਨਾਲ, ਮਤਲਬ ਵਧੀਆ ਲੱਗਾ ਇਹਨਾਂ ਨੂੰ। ਉਹਨੇ ਪੀਂਘ ਪਾਈ, ਪੀਂਘ 'ਤੇ ਝੂਟੇ ਝਾਟੇ ਲਏ ਉਹਨੇ ਕੁੜੀ ਨੇ। ਪਹਿਲਾਂ ਉਹ ਆਈਆਂ ਵੀ ਲੇਟ, ਮੁੜ ਕੇ ਦੋ ਕੁ ਘੰਟਿਆਂ ਬਾਅਦ ਫਤਿਹ ਹੋਣੀ ਆ ਗਏ ਸੀ। ਅਤੇ ਮੈਂ ਕਿਹਾ ਫਤਿਹ ਕਿਵੇਂ ਰਿਹਾ ਸਕੂਲ? ਕਹਿੰਦਾ ਬਹੁਤ ਵਧੀਆ ਮੰਮਾ, ਅੱਜ ਤਾਂ ਉਸ ਤਰ੍ਹਾਂ ਵਧੀਆ ਹੀ ਗਿਆ ਸੀਗਾ, ਕਿ ਰੋਇਆ ਨਹੀਂ ਸੀ, ਕਿ ਇੰਨੇ ਟਾਈਮ ਬਾਅਦ 'ਤੇ ਗਿਆ ਸੀਗਾ। ਜੀ ਮੈਂ ਇੱਥੇ ਰੋਟੀ ਪਕਾਉਂਦੀ ਪਕਾਉਂਦੀ ਨੇ ਵਿੱਚੇ ਰੋਟੀ ਜਿਹੜੀ ਪਾ ਕੇ ਦਿੱਤੀ ਭੂਆ ਜੀ ਨੂੰ, ਅਤੇ ਫਿਰ ਉਹ ਮਾਮਾ ਜੀ ਦੇ ਬੇਟੇ ਨੂੰ ਫੜਾਤੀ, ਗੁਰਸਾਹਿਬ ਨੇ, ਗੁਰਸੇਵਕ ਦੇ ਭਰਾ ਨੇ, ਉਹਨੂੰ ਮੈਂ ਲੈ ਹੁਣ ਫੜਾ ਦੇ। ਅਤੇ ਦਾਲ ਸਬਜ਼ੀ ਬਹੁਤ ਜ਼ਿਆਦਾ ਸਵਾਦ ਬਣੀ, ਭੂਆ ਜੀ ਕਹਿੰਦੇ ਬਹੁਤ ਸਵਾਦ ਲੱਗੀ ਰੋਟੀ। ਅਤੇ ਭੂਆ ਸਗੋਂ ਕਹਿਣ ਡਈ ਕਿ ਭੁਰਜੀ ਕਿਉਂ ਬਣਾਈ ਪਨੀਰ ਦੀ? ਮੈਂ ਕਿਹਾ ਨਹੀਂ, ਫਿਰ ਕੀ ਭੂਆ, ਚੰਗੇ ਨਹੀਂ ਲੱਗੀਦਾ ਵੀ, ਝੱਟ 'ਤੇ ਭੁਰਜੀ ਬਣ ਗਈ, ਦਾਲ ਰੱਖ ਕੇ ਨਾਲ ਹੀ ਭੁਰਜੀ, ਮਤਲਬ ਪਨੀਰ ਮੰਗਾ ਕੇ ਭੁਰਜੀ ਬਣਾ ਲਈ ਸੀਗੀ। ਅਤੇ ਬਾਕੀ ਚਲੋ ਜੀ ਠੀਕ ਆ, ਫਿਰ ਆਪਾਂ ਮਿਲਦੇ ਹੋਰ ਕਿਸੇ ਨਵੇਂ ਵੀਡੀਓ 'ਚ। ਅਤੇ ਪਲੀਜ਼ ਵੀਡੀਓ ਨੂੰ ਫੁੱਲ ਵਾਚ ਕਰਿਆ ਕਰੋ, ਅਤੇ ਚੈਨਲ ਨੂੰ ਸਬਸਕ੍ਰਾਈਬ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ ਉਹ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਅਤੇ ਚਲੋ ਜੀ ਠੀਕ ਆ, ਫਿਰ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਓਕੇ ਜੀ, ਬਾਏ, ਟੇਕ ਕੇਅਰ।